ਮੰਦਿਰ ਸ਼੍ਰੀ ਰਾਮ ਤਲਾਈ ਸੁਧਾਰ ਸਮਿਤੀ ਵੱਲੋਂ ਪ੍ਰਧਾਨ ਸੁਨੀਲ ਅਰੋੜਾ, ਚੇਅਰਮੈਨ ਕੇਵਲ ਕਿਸ਼ੋਰ ਮਹਾਜਨ ਦੀ ਦੇਖਰੇਖ ਹੇਠ ਸ਼ਾਸਤਰੀ ਅਨਿਲ ਸ਼ੁਕਲਾ ਅਤੇ ਮੁੱਖ ਪੰਡਿਤ ਨੱਥੂ ਰਾਮ ਦੁਬੇ ਵੱਲੋਂ ਸ਼੍ਰੀ ਰਾਮ ਤਲਾਈ ਮੰਦਿਰ ਜੀਟੀ ਰੋਡ ਵਿਖੇ ਹਨੂਮਾਨ ਜਨਮ ਉਤਸਵ ਦੇ ਸੰਬੰਧ ਵਿੱਚ ਹਨੂਮਾਨ ਜੀ ਨੂੰ ਇਸ਼ਨਾਨ ਕਰਵਾਇਆ ਗਿਆ। ਸੁੰਦਰਕਾਂਡ ਅਤੇ ਹਨੂਮਾਨ ਚਾਲੀਸਾ ਦੇ ਪਾਠ ਹੋਏ ਅਤੇ ਹਵਨ ਯੱਗ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਅਖਿਲ ਭਾਰਤੀ ਮਹਾਜਨ ਸ਼੍ਰੋਮਣੀ ਸਭਾ ਦੇ ਉਪ ਪ੍ਰਧਾਨ ਗੁਲਸ਼ਨ ਮਹਾਜਨ, ਹਿੰਦੂ ਚੇਤਨਾ ਪੰਜਾਬ ਪ੍ਰਧਾਨ ਅਨੁਜ ਖੇਮਕਾ ਅਤੇ ਅਸ਼ੋਕ ਜੋਸ਼ੀ ਨੇ ਉਚੇਚੇ ਤੌਰ ਤੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਅਤੇ ਸੰਗਤਾਂ ਨੂੰ ਹਨੂਮਾਨ ਜਨਮ ਉਤਸਵ ਦੀ ਵਧਾਈ ਦਿੱਤੀ। ਸਮਿਤੀ ਦੇ ਮੀਤ ਪ੍ਰਧਾਨ ਬ੍ਰਿਜ ਲਾਲ ਭਾਟੀਆ, ਜਨਰਲ ਸਕੱਤਰ ਅਸ਼ਵਨੀ ਮਹਾਜਨ, ਸਕੱਤਰ ਮਨੀਸ਼ ਮਹਾਜਨ ਸਮੇਤ ਸੰਗਤਾਂ ਮੌਜੂਦ ਸਨ।
ਓਮ ਗਣਪਤये ਨਮः ਸਵਾਹਾ। ਮృਤਿਰਮੋక్షਮਿਤਾ ਸਵਾਹਾ। ਓਮ ਰਾਮ ਰਾਮਾయ ਨਮः ਸਵਾਹਾ। ਪਾਰਵਤੀਪਤये ਨਮः ਸਵਾਹਾ। ਇਦੰ ਪਾਰਵਤੀ।
ਅੱਜ ਜਿਹੜੀ ਇਹ ਉਤਸਵ ਹੈ ਜਿਹੜਾ ਮੰਦਿਰ ਸ਼੍ਰੀ ਰਾਮ ਤਲਾਈ ਕਮੇਟੀ ਵੱਲੋਂ ਕਰਵਾਇਆ ਜਾ ਰਿਹਾ ਹੈ ਤੇ ਅੱਜ ਸ਼੍ਰੀ ਪ੍ਰਭੂ ਸ਼੍ਰੀ ਹਨੂਮਾਨ ਜੀ ਦਾ ਜਨਮ ਉਤਸਵ ਹੈ, ਤੇ ਉਹਦੇ ਵਾਸਤੇ ਮੈਂ ਰਾਮ ਤਲਾਈ ਮੰਦਿਰ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਤੇ ਮੈਂ ਇਹ ਜਿਹੜਾ ਮੰਦਿਰ ਨੇ ਅੱਜ ਇਹ ਉਤਸਵ ਕਰਾ ਰਿਹਾ ਤੇ ਮੰਦਿਰ ਦੇ ਇਸ ਉਤਸਵ ਵਾਸਤੇ ਮੰਦਿਰ ਕਮੇਟੀ ਨੂੰ ਵੀ ਬਹੁਤ ਬਹੁਤ ਵਧਾਈ ਦਿੰਦਾ।
ਅੱਜ ਸਾਡੇ ਸਨਾਤਨ ਧਰਮ 'ਚ ਬੜੀ ਖੁਸ਼ੀ ਹੈ ਕਿ ਅੱਜ ਰੁਦਰ ਅਵਤਾਰ ਹਨੂਮਾਨ ਜੀ ਦਾ ਜਨਮ ਦਿਨ ਹੈ। ਉਹ ਅੱਜ ਵੀ ਧਰਤੀ 'ਤੇ ਵਿਰਾਜਮਾਨ ਅਮਰ ਸਤਸੰਗ ਦੇ ਵਿੱਚ ਹਾਜ਼ਰ ਹੁੰਦੇ ਨੇ। ਮੰਦਿਰ ਸ਼੍ਰੀ ਰਾਮ ਤਲਾਈ ਕਮੇਟੀ ਸੁਧਾਰ ਸਮਿਤੀ ਵੱਲੋਂ ਸ਼੍ਰੀ ਕੇਵਲ ਕਿਸ਼ੋਰ ਚੇਅਰਮੈਨ ਤੇ ਸ਼੍ਰੀ ਅਨਿਲ ਅਰੋੜਾ ਪ੍ਰਧਾਨ ਦੀ ਅਧਿਅਕਸ਼ਤਾ ਦੇ ਵਿੱਚ ਸਾਡੀ ਕਮੇਟੀ ਦੇ ਮੈਂਬਰ ਵੱਧ ਚੜ੍ਹ ਕੇ ਹਿੱਸਾ ਲੈ ਕੇ ਕਾਰਜਕ੍ਰਮ ਨੂੰ ਕਰ ਰਹੇ ਨੇ।
ਅੱਜ ਜਿਹੜਾ ਹਨੂਮਾਨ ਜੀ ਦੀ ਜਯੰਤੀ ਹੈ ਔਰ ਹਰ ਸਾਲ ਦੀ ਤਰ੍ਹਾਂ ਇਹ ਮੰਦਰ ਜਿਹੜੇ ਆ ਬੜੇ ਮਤਲਬ ਸੂਝਬੀਝ ਨਾਲ, ਬੜੇ ਸ਼ਰਧਾ ਦੇ ਨਾਲ ਮਨਾਉਂਦੇ ਨੇ। ਔਰ ਜਿਹੜੇ ਰਾਮਚੰਦਰ ਜੀ ਹੈ, ਉਹਨਾਂ ਦੇ ਭਗਤ ਹੈ ਮੰਨੇ ਜਾਂਦੇ ਸਾਰੇ ਹਨੂਮਾਨ ਜੀ। ਹਨੂਮਾਨ ਜੀ ਤ੍ਰੇਤਾ ਯੁੱਗ 'ਚ ਆਏ ਸੀ ਔਰ ਦੱਸਿਆ ਜਾਂਦਾ ਕਿ ਜਿਹੜੇ ਭੋਲੇ ਸ਼ੰਕਰ ਹੈ, ਉਹਨਾਂ ਦਾ 11ਵਾਂ ਰੁਦਰ ਹੈ ਔਰ ਪ੍ਰਭੂ ਦੀ ਸੇਵਾ ਕਰਨ ਵਾਸਤੇ, ਰਾਮ ਦੀ ਸੇਵਾ ਕਰਨ ਵਾਸਤੇ ਤ੍ਰੇਤਾ ਯੁੱਗ 'ਚ ਆਏ ਸੀ ਔਰ ਉਹਨਾਂ ਨੇ ਅੱਜ ਤੱਕ ਵੀ ਇਹ ਧਰਤੀ ਦੇ ਵਿੱਚ ਹੈ।
ਤੇ ਮੈਂ ਆਪਣੀ ਸੰਮਤੀ ਵੱਲੋਂ ਅੰਮ੍ਰਿਤਸਰ ਵਾਸੀਆਂ ਨੂੰ ਅੱਜ ਦੇ ਸ਼ੁਭ ਦਿਵਸ ਸ਼੍ਰੀ ਹਨੂਮਾਨ ਜਯੰਤੀ ਦੀ ਲੱਖ ਲੱਖ ਵਧਾਈ ਦਿੰਦਾ ਵਾਂ। ਮੈਂ ਮਹਿਸੂਸ ਕਰਨਾ ਔਰ ਮੈਂ ਕਰਨਾ ਵਾਂ, ਮੇਰੀ ਪ੍ਰਾਰਥਨਾ ਹੈ ਕਿ ਇਹੋ ਜਿਹੀਆਂ ਜਯੰਤੀਆਂ ਅਸੀਂ ਸੈਂਕੜਾ ਸਾਲ ਤੱਕ ਹੋਰ ਮਨਾਉਂਦੇ ਰਹੀਏ, ਤਾਂ ਕਿ ਲੋਕਾਂ ਨੂੰ, ਆਉਣ ਵਾਲੇ ਸੱਜਣਾਂ ਨੂੰ, ਆਉਣ ਵਾਲੇ ਭਗਤਾਂ ਨੂੰ ਇਹਦੇ ਸ਼ੁਭ ਆਸ਼ੀਰਵਾਦ ਮਿਲਦੇ ਰਹਿਣ।
मैं बस यही कहना चाहती हूँ कि सभी भक्तजनों को हनुमान जयंती की बहुत बहुत बधाई हो। सभी आए यहाँ पे, जो कीर्तन हो रहा है उसका आनंद ले। प्रभु सब पर कृपा बनाए रखे, सबका अच्छा हो, सबका भला हो, क्योंकि यहाँ पर श्री राम जी ने आकर विश्राम किया था, तो काफ़ी प्राचीन मंदिर है ये।
आज मंदिर श्री राम तलाई में हनुमान जी का जन्मदिन का उत्सव बड़े धूमधाम से मनाया जा रहा है। पहले तो सुबह हनुमान जी का स्नान करवाया गया, फिर सुंदरकांड का पाठ कराया गया।
ਭਗਵਾਨ ਸ਼੍ਰੀ ਰਾਮ ਜੀ ਦੇ ਪਰਮ ਭਗਤ ਪ੍ਰਭੂ ਸ਼੍ਰੀ ਹਨੂਮਾਨ ਜੀ ਦਾ ਜਨਮ ਉਤਸਵ ਅੱਜ ਪ੍ਰਾਚੀਨ ਅਤੇ ਇਤਿਹਾਸਿਕ ਮੰਦਿਰ ਸ਼੍ਰੀ ਰਾਮ ਤਲਾਈ ਅੰਮ੍ਰਿਤਸਰ ਵਿਖੇ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ, ਜਿੱਥੇ ਭਗਤਾਂ ਵੱਲੋਂ ਸਵੇਰੇ ਪ੍ਰਭੂ ਸ਼੍ਰੀ ਹਨੂਮਾਨ ਜੀ ਨੂੰ ਇਸ਼ਨਾਨ ਕਰਵਾਏ ਗਏ ਅਤੇ ਹਵਨ ਯੱਗ ਤੋਂ ਬਾਅਦ ਆਰਤੀ ਹੋਈ ਅਤੇ ਸੰਕੀਰਤਨ ਹੋਇਆ। ਆਪ ਸਭ ਨੂੰ Fastway ਨਿਊਜ਼ ਟੀਮ ਵੱਲੋਂ ਪ੍ਰਭੂ ਸ਼੍ਰੀ ਹਨੂਮਾਨ ਜੀ ਦੇ ਜਨਮ ਉਤਸਵ ਦੀ ਲੱਖ ਲੱਖ ਵਧਾਈ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।